ਇਹ 12ਵੀਂ ਕਲਾਸ ਦਾ ਵਿਦਿਆਰਥੀ ਹੈ। ਤੇ ਅਗਲੇ ਤੇ ਜਿਹੜੀ ਸਾਡੀ ਗੁਲਾਬ ਕੌਰ ਬਣੀ ਸੀਗੀ, ਇਹ ਵੀ ਪਲੱਸ 2 ਕਲਾਸ ਦੀ ਵਿਦਿਆਰਥਣ ਹੈ। ਤੇ ਇਹਨੇ ਗੁਲਾਬ ਕੌਰ ਦਾ ਜਦੋਂ ਮੈਂ ਇਹਨੂੰ ਕਿਹਾ, ਇਹਨੇ ਸਭ ਤੋਂ ਪਹਿਲਾਂ ਗੁਲਾਬ ਕੌਰ ਦੀ ਕਿਤਾਬ ਪੜ੍ਹੀ। ਇਹ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ। ਨਹੀਂ, ਹੋਰ ਕਈ ਬੱਚਿਆਂ ਨਾਲ ਜਦੋਂ ਅਸੀਂ ਤਿਆਰ ਕਰਦੇ ਹਾਂ ਤਾਂ ਉਹ ਇੰਟਰਸਟ ਨਹੀਂ ਦਿਖਾਉਂਦੇ ਜਿਹੜਾ ਮੁੱਖ ਪਾਤਰ ਹੁੰਦਾ ਹੈ, ਪਰ ਇਹਨੇ ਗੁਲਾਬ ਕੌਰ ਬਾਰੇ ਪੂਰੀ ਜਾਣਕਾਰੀ ਇਕੱਠੀ ਕਰੀ, ਫਿਰ ਇਹਨੇ ਨਾਟਕ ਖੇਡਿਆ। ਦੂਜੇ ਨੰਬਰ ਤੇ ਜੋ ਮਾਨ ਸਿੰਘ ਦਾ ਕਿਰਦਾਰ ਸਾਡੀ ਲੜਕੀ ਨੇ ਨਿਭਾਇਆ ਸੀਗਾ, ਇਹ ਲੜਕੀ ਹਰਮਨਪ੍ਰੀਤ ਕੌਰ, ਇਹ ਵੀ ਪਲੱਸ 2 ਕਲਾਸ ਦੀ ਵਿਦਿਆਰਥੀ ਹੈ। ਤੇ ਦੂਜੀ ਜਿਹੜੀ ਅੱਗੇ ਸਾਡੀ ਸੁਖਮਨਪ੍ਰੀਤ ਕੌਰ, ਇਹ ਵੀ ਲੜਕੀ ਸਾਡੀ ਜਿਹੜੀ 9th class ਦੀ ਵਿਦਿਆਰਥਣ ਹੈ, ਸੌਰੀ, ਪਲੱਸ 1 ਕਲਾਸ ਦੀ ਵਿਦਿਆਰਥਣ ਹੈ। ਇਹਦੀ ਇੱਕ ਹੋਰ ਖਾਸ ਗੱਲ ਹੈ ਕਿ ਅੱਜ ਸਾਡਾ ਜਿਹੜਾ ਪਹਿਲਾ ਕਿਰਦਾਰ ਸੀਗਾ, ਉਹ ਕਿਰਦਾਰ ਉਹਨੂੰ ਰਾਤ ਉਹਨੂੰ ਕੋਈ ਦਿੱਕਤ ਆ ਗਈ, ਉਹਦੇ ਸੱਟ ਲੱਗੀ ਸਿਰ ਤੇ, ਇਸ ਕਰਕੇ ਉਹ ਅੱਜ ਆ ਨਹੀਂ ਸਕਿਆ ਤੇ ਇਹਨੂੰ ਅਸੀਂ ਸਵੇਰੇ ਹੀ ਰੀਪਲੇਸ ਕੀਤਾ ਹੈ। ਧੰਨਵਾਦ ਤੁਹਾਡਾ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਸ਼ਹੀਦ ਭਾਈ ਮਤੀ ਦਾਸ SOE Longowal ਦੇ ਅਧਿਆਪਕਾਂ ਦਾ, ਬੱਚਿਆਂ ਦਾ, ਜਿਨ੍ਹਾਂ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਉਹ ਗਦਰੀ ਗੁਲਾਬ ਕੌਰ ਦੀ ਜਿਹੜੀ ਸ਼ਤਾਬਦੀ ਹੈ, ਪੂਰੀ ਦੁਨੀਆ ਦੇ ਵਿੱਚ ਮਨਾਈ ਜਾ ਰਹੀ ਹੈ। ਮਤਲਬ ਇਸ ਸਾਲ ਜਿਹੜਾ ਸ਼ਤਾਬਦੀ ਦਾ ਪੂਰੀ ਦੁਨੀਆ ਦੇ ਵਿੱਚ ਲਗਾਤਾਰ ਚੱਲ ਰਿਹਾ ਹੈ। ਆਪਾਂ ਵੀ ਪਹਿਲਾਂ ਇਸ ਸੰਸਥਾ ਵੱਲੋਂ ਇੱਕ ਕਿਤਾਬ ਤੇ ਗੋਸ਼ਟੀ ਕਰਾ ਚੁੱਕੇ ਹਾਂ ਗਦਰੀ ਗੁਲਾਬ ਕੌਰ ਤੇ। ਤੇ ਕਿਉਂਕਿ ਹੁਣ ਆਪਣੇ 52 ਸ਼ਹੀਦਾਂ ਦੇ ਤੇ ਲੈਕਚਰ ਹੈ ਡਾਕਟਰ ਭੀਮਿੰਦਰ ਜੀ ਦਾ। ਡਾਕਟਰ ਭੀਮਿੰਦਰ ਜੀ ਲੌਂਗੋਵਾਲ ਦੀ ਜੰਮਪਲ ਨੇ, ਲਗਭਗ 24 ਕਿਤਾਬਾਂ ਦੇ ਲੇਖਕ ਨੇ। ਆਪਣੀ ਸੰਸਥਾ ਨਾਲ ਲੱਗੇ ਲੰਮੇ ਸਮੇਂ ਤੋਂ, ਲਗਭਗ 12 ਸਾਲ ਤੋਂ ਆਪਾਂ ਨੂੰ ਅਗਵਾਈ ਕਰ ਰਹੇ ਨੇ ਆਪਣੀ, ਤੇ ਵੱਖਰੇ ਵੱਖਰੇ ਵਿਸ਼ਿਆਂ ਤੇ ਉਹਨੇ ਲਗਾਤਾਰ ਆਪਣਾ ਲੈਕਚਰ ਹੁੰਦਾ ਰਹਿੰਦਾ। ਤੇ ਮੈਂ ਅਮਨ ਅਰੋੜਾ ਜੀ ਨੂੰ ਬੇਨਤੀ ਕਰੂੰਗਾ ਵੀ ਮਤਲਬ ਸਾਡਾ ਜਿਹੜਾ ਮੈਕਸੀਮਮ ਕੰਮ ਹੈ, ਉਹ ਭੀਮਿੰਦਰ ਜੀ ਲਗਾਤਾਰ ਇਹਨਾਂ ਦੇ ਤਰੱਦਦ ਨਾਲ ਹੀ ਹੁੰਦਾ, ਕਿਉਂਕਿ 2000 ਲੜਕੀਆਂ ਨੂੰ ਪਿਛਲੇ 12 ਸਾਲ ਤੋਂ ਇਹ ਸੰਸਥਾ ਸਿੱਖਿਅਤ ਕਰ ਚੁੱਕੀ ਹੈ, ਪ੍ਰਾਈਵੇਟ ਨੌਕਰੀਆਂ ਤੇ ਲਵਾ ਚੁੱਕੀ ਹੈ ਤੇ ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਸਕੂਲਾਂ ਤੋਂ ਡ੍ਰੌਪ ਆਊਟਸ ਹੋ ਜਾਂਦੀਆਂ ਨੇ, ਹੁਣ ਵੀ ਸਾਡੇ ਕੋਲੇ 15 ਲੜਕੀਆਂ ਦਾ, ਜਿਨ੍ਹਾਂ ਦੇ 95% ਨੰਬਰ ਨੇ, ਉਹਨਾਂ ਦਾ ਸਰਕਾਰੀ ਨੌਕਰੀਆਂ ਤੇ ਤਿਆਰੀ ਕਰਾਉਣ ਦਾ ਗਰੁੱਪ ਚੱਲਦਾ ਹੈ। ਇਹ ਸਾਰਾ ਸਹਿਯੋਗ ਸਾਰੀਆਂ ਸੰਸਥਾਵਾਂ ਨਾਲ, ਲੋਕਾਂ ਨਾਲ ਮਿਲ ਕੇ ਹੁੰਦਾ ਹੈ। ਹੁਣ ਮੈਂ ਡਾਕਟਰ ਭੀਮਿੰਦਰ ਜੀ ਨੂੰ ਬੇਨਤੀ ਕਰੂੰਗਾ, ਕਿਉਂਕਿ ਲੌਂਗੋਵਾਲ ਦੇ ਵਿੱਚ ਬਹੁਤ ਸਾਰਾ ਕਾਰਜ ਕਰਨਾ ਅਧੂਰਾ ਪਿਆ ਹੈ। ਇੱਕ ਇਤਿਹਾਸਕ ਪਿੰਡ ਹੈ। ਆਪਣੇ 20 ਅਗਸਤ ਦੀ ਬਰਸੀ ਪਿਛਲੇ 40 ਸਾਲ ਤੋਂ ਮਨਾਈ ਜਾ ਰਹੀ ਹੈ। ਪਿਛਲੇ 40 ਸਾਲ ਤੋਂ 52 ਸ਼ਹੀਦਾਂ ਦੀ ਗੱਲ ਕੀਤੀ ਜਾ ਰਹੀ ਹੈ, ਪਰ ਖੋਜ ਕਾਰਜ, ਜੇ ਆਪਾਂ ਖੋਜ ਕਾਰਜ ਵੱਲ ਕਹੀਏ ਤਾਂ ਆਪਣੇ ਤੇ ਪਿੰਡ ਤੇ ਕੋਈ ਖੋਜ ਕਾਰਜ ਨਹੀਂ ਹੋਇਆ। ਅਸੀਂ ਮਾਨਯੋਗ ਮੰਤਰੀ ਸਾਹਿਬ ਨੂੰ ਵੀ ਗੱਲ ਕਰਾਂਗੇ ਕਿ ਭਾਸ਼ਾ ਵਿਭਾਗ ਵੱਲੋਂ ਕੋਈ ਕਿਤਾਬ ਲਿਖਾਈ ਜਾਵੇ, ਇਹ ਲੌਂਗੋਵਾਲ ਦੇ ਸ਼ਹੀਦ ਨੇ, ਕਿਉਂਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ, ਉਹ ਚਾਹੁੰਦੇ ਨੇ ਵੀ ਕਿਤਾਬ ਲਿਖੀ ਜਾਵੇ।
ਚੱਲਦਾ ਦੂਜਾ।
ਇੱਕ ਥੋੜ੍ਹਾ ਜਿਹਾ ਉਪਰਾਲਾ ਕਰਨ ਦੀ ਲੋੜ ਹੈ। ਡਾਕਟਰ ਭੀਮਿੰਦਰ ਜੀ ਇਹ ਕਿਤਾਬ ਲਿਖਣਾ ਚਾਹੁੰਦੇ ਨੇ ਤੇ ਇਹ ਤੇ ਆਪਣੇ ਮੰਤਰੀ ਕਰਵਾ ਸਕਦੇ ਨੇ, ਕਿਉਂਕਿ ਜਿਹੜੇ ਆਪਣੇ ਸ਼ਹੀਦ ਨੇ, ਮਨੀ ਸਿੰਘ ਆਪਣਾ ਸ਼ਹੀਦ ਹੈ ਤਾਂ ਪਾਕਿਸਤਾਨ ਵਾਲੇ ਕਹਿ ਰਹੇ ਹੋ ਸਾਡਾ ਸ਼ਹੀਦ ਹੈ।
ਪ੍ਰੋਪਰ ਚੱਲਦਾ।
ਜਿੰਨਾ ਚਿਰ ਆਪਾਂ ਖੋਜ ਕਾਰਜਾਂ ਨੂੰ ਪੜ੍ਹਾਂਗੇ ਨਹੀਂ, ਉਹਤੇ ਕੰਮ ਨਹੀਂ ਕਰਾਂਗੇ, ਤਾਂ ਤੁਹਾਡੇ ਸ਼ਹੀਦ ਤੁਹਾਡੇ ਨਹੀਂ ਰਹਿਣੇ, ਕਿਉਂਕਿ ਕੋਰਟ ਦੇ ਹੁੰਦੇ ਨੇ ਵੈਸੇ ਤਾਂ, ਪਰ ਲੌਂਗੋਵਾਲ ਦੇ ਜੇ ਧਰਤੀ ਦੇ ਉਹ ਸ਼ਹੀਦ ਹੋਏ ਨੇ। ਹੁਣ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾਣਾ ਹੈ, ਜਿਹਦੇ ਵਿੱਚ ਲੌਂਗੋਵਾਲ ਦੇ ਸਤੀ ਦਾਸ, ਮਤੀ ਦਾਸ ਸਾਰੇ ਸ਼ਹੀਦ ਹੋਏ ਨੇ। ਆਪਾਂ ਨੂੰ ਜੰਗੀ ਪੱਧਰ ਤੇ ਇਸ ਗੁਰੂ ਤੇਗ ਬਹਾਦਰ ਦੇ 350 ਸਾਲੇ ਨੂੰ ਮਨਾਉਣਾ ਚਾਹੀਦਾ ਹੈ ਤੇ ਇਸ ਤੇ ਕਿਤਾਬ ਵੀ ਲਿਖਣੀ ਚਾਹੀਦੀ ਹੈ ਤਾਂ ਕਿ ਬੱਚਿਆਂ ਨੂੰ ਆਪਾਂ ਰੂਬਰੂ ਕਰਾ ਸਕੀਏ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮਿੰਦਰ ਸਿੰਘ ਜੀ, ਜਿਹੜੇ ਉਰੋਂ ਦੇ ਜੰਮਪਲ ਨੇ, ਬਹੁਤ ਮਿਹਨਤ ਨਾਲ ਇਹਨਾਂ ਬੱਚਿਆਂ ਨੂੰ, ਮੈਂ ਪਹਿਲਾਂ ਇਹਨਾਂ ਦੀ ਉਦਾਹਰਨ ਦਿੰਦਾ ਹੁੰਦਾ, ਇਹਨਾਂ ਦੀਆਂ ਬਹੁਤ ਸਾਰੀਆਂ ਇੰਟਰਵਿਊ ਹੁੰਦੀਆਂ ਨੇ, ਇੱਥੋਂ ਉੱਠ ਕੇ ਅੱਜ ਬਹੁਤ ਵੱਡੇ ਅਹੁਦੇ ਤੇ ਪਹੁੰਚੇ ਨੇ ਡਾਕਟਰ ਭੀਮਿੰਦਰ ਜੀ। ਤੇ
Thank you, ਬਹੁਤ ਮਿਹਰਬਾਨੀ। ਪਰਮ ਸਤਿਕਾਰਯੋਗ ਮੇਰੇ ਛੋਟੇ ਵੀਰ, ਪੰਜਾਬ ਦਾ ਮਾਣ, ਸਾਡੇ ਇਸ ਇਲਾਕੇ ਦੀ ਸ਼ਾਨ, ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ, ਬਾਬਾ ਫਰੀਦ ਵੈਲਫੇਅਰ ਸੁਸਾਇਟੀ ਦੇ ਕਰਤਾ ਧਰਤਾ ਵਿੱਕੀ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਸਟੇਜ ਤੇ ਬੈਠੇ ਪਤਵੰਤੇ ਸੱਜਣ ਤੇ ਮੇਰੇ ਸਾਹਮਣੇ ਬੈਠੇ ਪਿਆਰੇ ਵਿਦਿਆਰਥੀਓ, ਬੱਚਿਓ, ਮਾਪੇ ਤੇ ਇਸ ਇਲਾਕੇ ਦੀਆਂ ਮਾਨਯੋਗ ਸ਼ਖਸੀਅਤਾਂ। शहीदों की चिताओं पे लगेंगे हर बरस मेले, वतन पे मिटने वालों का यही बाकी निशान होगा। ਅੱਜ ਅਸੀਂ ਉਸ ਮੁਕੱਦਸ ਧਰਤੀ ਤੇ ਬੈਠੇ ਹਾਂ, ਜਿਸ ਧਰਤੀ ਨੇ ਇਸ ਮੁਲਕ ਨੂੰ, ਇਸ ਦੁਨੀਆ ਨੂੰ, ਸਿੱਖੀ ਨੂੰ ਬਹੁਤ ਸਾਰੇ ਸ਼ਹੀਦ ਦਿੱਤੇ ਨੇ। ਮੇਰੇ ਤੋਂ ਪਹਿਲਾਂ ਬਹੁਤ ਸਾਰੀਆਂ ਗੱਲਾਂ ਸ਼ਹੀਦਾਂ ਬਾਰੇ ਹੋਈਆਂ ਨੇ, ਪਰ ਕੁਝ ਡਿਟੇਲ ਦੇ ਵਿੱਚ ਮੈਂ ਸ਼ਹੀਦਾਂ ਬਾਰੇ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹਾਂਗਾ। ਜਦੋਂ ਅਸੀਂ ਇਤਿਹਾਸ ਨੂੰ ਦੇਖਦੇ ਹਾਂ, ਤਾਂ ਜਿਹੜੀਆਂ ਕੌਮਾਂ, ਜਿਹੜੇ ਮੁਲਕ, ਜਿਹੜੇ ਦੇਸ਼ ਆਪਣੇ ਇਤਿਹਾਸ ਨੂੰ ਨਹੀਂ ਸਮਝਦੇ, ਆਪਣੇ ਇਤਿਹਾਸ ਦੇ ਨਾਲ ਨਹੀਂ ਚੱਲਦੇ, ਤਾਂ ਉਹ ਕੌਮ, ਉਹ ਦੇਸ਼, ਉਹ ਮੁਲਕ ਨਕਸ਼ੇ ਤੋਂ ਤਬਾਹ ਹੋ ਜਾਂਦੇ ਨੇ, ਨਕਸ਼ੇ ਤੋਂ ਦੂਰ ਚਲੇ ਜਾਂਦੇ ਨੇ। ਸੋ ਇਸ ਕਰਕੇ ਜਦੋਂ ਅਸੀਂ ਹਰ ਰੋਜ਼ ਅਰਦਾਸ ਕਰਦੇ ਹਾਂ, ਉਸ ਅਰਦਾਸ ਦੇ ਵਿੱਚ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਬੰਦ-ਬੰਦ ਕਟਵਾਇਆਂ ਨਾਲ ਚਿਰਾਏ ਗਏ, ਲੋਕ ਇਸ ਇਲਾਕੇ ਨੇ ਪੈਦਾ ਕੀਤੇ, ਇਸ ਪਿੰਡ ਨੇ ਪੈਦਾ ਕੀਤੇ।
ਸੋ ਸਾਨੂੰ ਮਾਣ ਹੈ ਕਿ ਅਸੀਂ ਉਸ ਧਰਤੀ ਤੇ ਜਾਏ ਹਾਂ। ਇਸ ਧਰਤੀ ਨੇ ਜਿੱਥੇ ਹੁਣੀ ਤੁਸੀਂ ਨਾਟਕ ਵੇਖਿਆ, ਗਦਰੀ ਗੁਲਾਬ ਕੌਰ ਜੀ ਦੀ ਜੀਵਨ ਗਾਥਾ ਦੇਖੀ। ਇਸ ਤੋਂ ਪਹਿਲਾਂ ਅਸੀਂ ਜੁਲਾਈ ਦੇ ਵਿੱਚ ਸੁਨਾਮ ਵਿਖੇ ਸ਼ਹੀਦ ਆਜ਼ਮ ਊਧਮ ਸਿੰਘ ਹੋਰਾਂ ਦਾ ਸ਼ਹੀਦੀ ਦਿਵਸ ਮਨਾਇਆ। ਅਮਨ ਜੀ ਬੈਠੇ ਨੇ, ਉਸ ਇਲਾਕੇ ਦੇ ਉਹ ਕਰਤਾ ਧਰਤਾ ਨੇ। ਬਹੁਤ ਵੱਡੇ ਪੱਧਰ ਦੇ ਉੱਤੇ ਉਹ ਜਿਹੜਾ ਹੈਗਾ ਮਨਾਇਆ ਜਾਂਦਾ ਹਰ ਸਾਲ, ਚਾਹੇ ਉਹਨਾਂ ਦਾ ਜਨਮ ਦਿਨ ਹੋਵੇ, ਚਾਹੇ ਉਹਨਾਂ ਦਾ ਸ਼ਹੀਦੀ ਦਿਵਸ ਹੋਵੇ। ਸੋ ਉਹ ਵੀ ਇਸ ਇਲਾਕੇ ਨਾਲ ਹੀ ਸੰਬੰਧਿਤ ਸੀ। ਇਸ ਮਿੱਟੀ ਦੇ ਵਿੱਚ ਜਿਹੜੀ ਇੱਕ ਸ਼ਾਨ ਹੈ, ਇਸ ਮਿੱਟੀ ਦੀ ਜਿਹੜੀ ਇੱਕ ਇਨਕਲਾਬੀਅਤ ਹੈ, ਉਹ ਤੁਹਾਨੂੰ ਅੱਜ ਤੱਕ ਜਿੰਨੀਆਂ ਵੀ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਨਕਲਾਬੀ ਲਹਿਰਾਂ ਪੈਦਾ ਹੋਈਆਂ ਨੇ, ਇਹ ਜਿਹੜੀ ਮੈਂ ਗੱਲ ਖਾਸ ਅੰਡਰਲਾਈਨ ਤੁਹਾਨੂੰ ਕਰਨੀ ਚਾਹੁੰਦਾ, ਚਾਹੇ ਉਹ ਸਿੱਖ ਇਨਕਲਾਬ ਸੀਗਾ, ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ, ਗੁਰੂ ਨਾਨਕ ਸਾਹਿਬ ਤੋਂ ਲੈ ਕੇ, ਔਰ ਗੁਰੂ ਨਾਨਕ ਸਾਹਿਬ ਨੇ ਇਸ ਮਿੱਟੀ ਦੇ ਬਾਰੇ ਪਹਿਲੇ ਹੀ ਕਹਿਤਾ ਸੀਗਾ। ਉਹਨਾਂ ਨੇ ਕਿਹਾ ਸੀਗਾ, "ਜਿਉ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।" ਔਰ ਉਸ ਗੁਰੂ ਸਾਹਿਬ ਦੀ ਉਸ ਬਾਣੀ ਨੂੰ ਇਸ ਪਿੰਡ ਦੇ ਲੋਕਾਂ ਨੇ ਪ੍ਰੈਕਟੀਕਲ ਕਰਕੇ ਵਿਖਾਇਆ। ਸੋ ਇਸ ਕਰਕੇ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ 400-500 ਸਾਲਾਂ ਦੇ ਇਤਿਹਾਸ ਦੇ ਵਿੱਚ ਹਿੰਦੁਸਤਾਨ ਔਰ ਪੰਜਾਬ ਦੀਆਂ ਜਿੰਨੀਆਂ ਵੀ ਲੋਕ ਪੱਖੀ ਲਹਿਰਾਂ ਚੱਲੀਆਂ, ਉਹਦੇ ਵਿੱਚ ਹਰ ਲਹਿਰ ਦੇ ਵਿੱਚ ਇਸ ਇਲਾਕੇ ਦੇ ਸ਼ਹੀਦਾਂ ਨੇ ਆਪਣਾ ਖੂਨ ਡੋਲ੍ਹਿਆ। ਚਾਹੇ ਉਹ ਸਿੱਖ ਇਨਕਲਾਬ, ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ ਹਾਂ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅੱਜ ਅਸੀਂ 350ਵਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਸੋ ਉਹਦੇ ਵਿੱਚ ਵੀ, ਚਾਹੇ ਉਹਦੇ ਵਿੱਚ ਭਾਈ ਦਿਆਲਾ ਜੀ ਹੋਣ, ਭਾਈ ਸਤੀ ਜੀ ਹੋਣ, ਭਾਈ ਮਤੀ ਦਾਸ ਜੀ ਹੋਣ, ਇਹਨਾਂ ਸਾਰੇ ਸਿੰਘਾਂ ਨੇ ਜਦੋਂ ਸਿੱਖ ਮੂਵਮੈਂਟ ਮਾਝੇ ਤੋਂ ਚਲਦੀ ਚਲਦੀ ਦੁਆਬੇ ਪਹੁੰਚੀ, ਦੁਆਬੇ ਚੋਂ ਆਉਂਦੀ ਹੋਈ ਮਾਲਵੇ ਚ ਆਈ ਔਰ ਮਾਲਵੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਸ ਪਿੰਡ ਨੇ ਗੁਰੂ ਸਾਹਿਬਾਨ ਨੂੰ ਸਾਥ ਦਿੱਤਾ ਆਪਣਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ, ਤਾਂ ਇਸ ਪਿੰਡ ਦੇ ਸ਼ਹੀਦਾਂ ਨੇ। ਔਰ ਵੱਡੀ ਗੱਲ ਇਹ ਹੋਈ ਕਿ ਭਾਈ ਮਨੀ ਸਿੰਘ ਜੀ, ਭਾਈ ਮਨੀ ਸਿੰਘ ਜੀ ਜਿਨ੍ਹਾਂ ਨੇ ਬੰਦ-ਬੰਦ ਕਟਵਾਏ, ਇਸ ਪਿੰਡ ਦੇ ਵਿੱਚ ਇੱਕ ਐਸੀ ਉਹਨਾਂ ਨੇ ਸ਼ਹੀਦੀ ਦੀ ਪਰੰਪਰਾ ਪੈਦਾ ਕੀਤੀ ਔਰ ਇਕੱਲੇ ਉਹ ਖੁਦ ਸ਼ਹੀਦ ਨਹੀਂ ਹੋਏ, ਉਹਨਾਂ ਦੇ ਦਾਦਾ ਜੀ, ਉਹਨਾਂ ਦੇ ਅੱਗੇ ਬੱਚੇ, ਤੁਸੀਂ ਦੇਖੋਗੇ ਕਿ ਉਹ ਨਾਲ ਉਸ ਸਿੱਖ ਮੂਵਮੈਂਟ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਲੜਾਈਆਂ ਲੜਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਸ਼ੁਰੂ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਲੜੇ ਉਹ। ਸੋ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ, ਜਦੋਂ ਅੰਗਰੇਜ਼ ਨੇ ਕਬਜ਼ਾ ਕੀਤਾ ਹਿੰਦੁਸਤਾਨ ਦੇ ਉੱਤੇ, ਤਾਂ ਹਿੰਦੁਸਤਾਨ ਦੋ ਇਲਾਕਿਆਂ ਦੇ ਵਿੱਚ ਵੰਡਿਆ ਗਿਆ। ਇੱਕ ਪਾਸੇ ਉਹ ਇਲਾਕਾ ਸੀ ਜਿਹਦੇ ਵਿੱਚ ਸਿੱਧੇ ਤੌਰ ਤੇ ਅੰਗਰੇਜ਼ ਰਾਜ ਕਰਦੇ ਸੀਗੇ। ਸਾਡੇ ਤੋਂ ਸਤਲੁਜ ਦਾ ਪਰਲਾ ਪਾਸਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਉਹ ਸਾਰਾ ਸਤਲੁਜ ਤੋਂ ਪਾਰ ਦਾ ਇਲਾਕਾ ਸੀਗਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਸੱਤਾ ਸੀ। ਪਰ ਇਹ ਮਾਲਵਾ ਇਲਾਕਾ, ਸਾਡਾ ਸੁਨਾਮ ਹੋਵੇ, ਸਾਡਾ ਲੌਂਗੋਵਾਲ ਪਿੰਡ ਹੋਵੇ, ਇਹ ਮਾਲਵੇ ਇਲਾਕੇ ਨੂੰ ਪੈਪਸੂ ਕਿਹਾ ਜਾਂਦਾ ਸੀਗਾ। 1948 ਦੇ ਵਿੱਚ ਪੈਪਸੂ ਬਣਿਆ ਔਰ ਪੈਪਸੂ ਦੀ ਰਾਜਧਾਨੀ ਪਟਿਆਲਾ ਬਣੀ ਔਰ ਉਹਦਾ ਇੱਕ ਜ਼ਿਲ੍ਹਾ ਸੰਗਰੂਰ ਬਣਿਆ ਔਰ ਸੰਗਰੂਰ ਦਾ, ਹੈਲੋ, ਹੈਲੋ, ਸੰਗਰੂਰ ਦਾ ਇੱਕ ਪਿੰਡ ਲੌਂਗੋਵਾਲ ਬਣਿਆ ਔਰ ਲੌਂਗੋਵਾਲ ਦੇ ਵਿੱਚ ਬਹੁਤ ਸਾਰੇ ਸ਼ਹੀਦਾਂ ਨੇ ਜਨਮ ਲਿਆ। ਮੈਂ ਹੁਣੀ ਗੱਲ ਕਰਕੇ ਹਟਿਆ, ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ। ਇਸ ਇਲਾਕੇ ਦੇ ਵਿੱਚ ਜਦੋਂ ਮੂਵਮੈਂਟ ਚੱਲੀ ਤਾਂ ਉਸ ਵੇਲੇ ਦੋ ਤਰ੍ਹਾਂ ਦਾ ਰਾਜ ਸੀਗਾ। ਇੱਕ ਪਾਸੇ ਅੰਗਰੇਜ਼ ਇਨਡਾਇਰੈਕਟਲੀ ਟੈਕਸ ਲੈਂਦੇ ਸੀ ਇੱਥੋਂ ਦੇ ਲੋਕਾਂ ਤੋਂ ਰਾਜਿਆਂ ਦੇ ਰਾਹੀਂ, ਜਿਹਨੂੰ ਰਜਵਾੜਾ ਸ਼ਾਹੀ ਕਿਹਾ ਜਾਂਦਾ ਸੀ। ਮਹਾਰਾਜਾ ਭੁਪਿੰਦਰ ਸਿੰਘ, ਤੁਸੀਂ ਨਾਮ ਸੁਣਿਆ ਹੋਵੇਗਾ, ਜਿਨ੍ਹਾਂ ਨੇ ਇੱਥੋਂ ਦੇ ਕਿਸਾਨਾਂ ਨੂੰ, ਇੱਥੋਂ ਦੇ ਮਜ਼ਦੂਰਾਂ ਨੂੰ, ਇੱਥੋਂ ਦੇ ਮੁਜ਼ਾਰਿਆਂ ਨੂੰ ਲੁੱਟਿਆ, ਕੁੱਟਿਆ ਔਰ ਉਹਦੇ ਵਿੱਚੋਂ ਇੱਕ ਨਵੀਂ ਮੂਵਮੈਂਟ ਪੈਦਾ ਹੋਈ ਜਿਹਨੂੰ ਅਸੀਂ ਪੈਪਸੂ ਦੀ ਮੁਜ਼ਾਹਰਾ ਮੂਵਮੈਂਟ ਕਹਿੰਦੇ ਆ। ਉਸ ਮੂਵਮੈਂਟ ਦੇ ਵਿੱਚ ਪਹਿਲੇ ਉਸ ਮੂਵਮੈਂਟ ਦੇ ਜਨਰਲ ਸੈਕਟਰੀ ਭਗਵਾਨ ਸਿੰਘ ਜੀ ਲੌਂਗੋਵਾਲ, ਤੁਸੀਂ ਸਾਰੇ ਉਹਨਾਂ ਦਾ ਨਾਮ ਸੁਣਿਆ ਹੋਵੇਗਾ, ਪਹਿਲੇ ਉਹਦੇ ਜਨਰਲ ਸੈਕਟਰੀ ਬਣੇ ਔਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਸ਼ਹੀਦ ਕਰ ਦਿੱਤਾ ਗਿਆ। ਤੁਸੀਂ ਸੇਵਾ ਸਿੰਘ ਠਿਕਰੀ ਵਾਲੇ ਜੀ ਦਾ ਨਾਮ ਸੁਣਿਆ ਹੋਵੇਗਾ, ਜਿਨ੍ਹਾਂ ਨੇ ਉਸ ਮੂਵਮੈਂਟ ਦੇ ਵਿੱਚ ਜੇਲ੍ਹ ਦੇ ਵਿੱਚ ਆਪਣੀ ਜਾਨ ਕੁਰਬਾਨ ਕੀਤੀ। ਸੋ ਮੇਰਾ ਕਹਿਣ ਦਾ ਮਤਲਬ ਹੈ, ਇਸ ਮੂਵਮੈਂਟ ਨੇ, ਚਾਹੇ ਉਹ ਅੰਗਰੇਜ਼ ਸਾਮਰਾਜ ਦੇ ਵਿਰੁੱਧ ਮੂਵਮੈਂਟ ਸੀ, ਚਾਹੇ ਪੈਪਸੂ ਮੁਜ਼ਾਹਰਾ ਦੀ ਰਜਵਾੜਾ ਸ਼ਾਹੀ ਦੇ ਵਿਰੁੱਧ ਮੂਵਮੈਂਟ ਸੀ, ਉਸ ਮੂਵਮੈਂਟ ਨੂੰ ਵੀ ਵੱਡੇ ਲੀਡਰ ਦਿੱਤੇ। ਉਸ ਤੋਂ ਬਾਅਦ ਅਸੀਂ ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ, ਹੁਣੀ ਤੁਸੀਂ ਗੱਲ ਸੁਣੀ ਹੈ, ਹੁਣੀ ਤੁਸੀਂ ਆਪਾਂ ਨਾਟਕ ਦੇਖਿਆ ਗਦਰੀ ਮੂਵਮੈਂਟ, ਜਿਹਨੂੰ ਗਦਰੀ ਬੀਬੀ ਗੁਲਾਬ ਕੌਰ ਵੀ ਕਿਹਾ ਜਾਂਦਾ ਹੈ। ਉਸ ਮੂਵਮੈਂਟ ਦੇ ਵਿੱਚ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਬੇਸ਼ੱਕ ਦੁਆਬੇ ਦੇ ਗਦਰੀਆਂ ਦਾ ਸੀ, ਮਾਝੇ ਦੇ ਗਦਰੀਆਂ ਦਾ ਸੀ, ਪਰ ਜੇ ਉਸ ਮੂਵਮੈਂਟ ਦੇ ਵਿੱਚ ਔਰਤ ਦੀ ਜੇ ਸ਼ਕਤੀ ਦੀ ਗੱਲ ਕਰਨੀ ਹੋਵੇ ਤਾਂ ਸਭ ਤੋਂ ਜ਼ਿਆਦਾ ਰੋਲ ਗਦਰੀ ਬੀਬੀ ਗੁਲਾਬ ਕੌਰ ਦਾ ਸੀ। ਉਹ ਵੀ ਇਸ ਇਲਾਕੇ ਦੇ ਨਾਲ ਸੰਬੰਧਿਤ ਸੀ।
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਕੋਈ ਮੂਵਮੈਂਟ ਜਦੋਂ ਅਸੀਂ ਅੱਗੇ ਵੀ ਆਉਣੇ ਆ ਤਾਂ ਅੱਗੇ ਆ ਜਾਓ, ਨਕਸਲਬਾੜੀ ਮੂਵਮੈਂਟ, ਭਗਵਾਨ ਸਿੰਘ ਸਮਾਓ ਦਾ ਨਾਮ ਸੁਣਿਆ ਹੋਵੇਗਾ। ਉਹਨਾਂ ਨੇ ਇਸ ਇਲਾਕੇ ਦੇ ਵਿੱਚ ਰਹਿ ਕੇ ਆਪਣੀ ਸਾਰੀ ਮੂਵਮੈਂਟ ਚਲਾਈ ਔਰ ਕਿਸਾਨੀ ਮੂਵਮੈਂਟ ਦੇ ਵਿੱਚ ਬਹੁਤ ਵੱਡਾ ਰੋਲ ਹੈ ਉਸ ਮੂਵਮੈਂਟ ਦਾ। ਸੋ ਉਸ ਤੋਂ ਅੱਗੇ ਆ ਜਾਓ ਤਾਂ ਕਿਸਾਨ ਅੰਦੋਲਨ, ਜਦੋਂ ਅਸੀਂ ਇਹ ਪਿਛਲੇ ਕੁਝ ਤੋਂ ਤਾਂ ਸਾਰੇ ਤੁਸੀਂ ਗਵਾਹ ਹੋ ਇਸ ਗੱਲ ਦੇ ਕਿ ਇਸ ਇਲਾਕੇ ਦੇ ਕਿਸਾਨਾਂ ਨੇ, ਜੇ ਆਪਾਂ ਉਸ ਕਿਸਾਨੀ ਮੂਵਮੈਂਟ ਦੇ ਵਿੱਚੋਂ ਲੌਂਗੋਵਾਲ ਨੂੰ ਜਾਂ ਸੰਗਰੂਰ ਜ਼ਿਲ੍ਹੇ ਨੂੰ ਮਾਈਨਸ ਕਰ ਦਈਏ ਤਾਂ ਉਸ ਕਿਸਾਨੀ ਅੰਦੋਲਨ ਦਾ ਇਤਿਹਾਸ ਪੂਰਾ ਨਹੀਂ ਹੋ ਸਕਦਾ। ਸੋ ਇਸ ਕਰਕੇ ਚਾਹੇ ਕਿਸਾਨੀ ਦਾ ਅੰਦੋਲਨ ਹੋਵੇ, ਚਾਹੇ ਜਿੰਨੇ ਵੀ ਅੰਦੋਲਨ ਹੋਣ, ਉਹਦੇ ਵਿੱਚ ਸਾਡੇ ਇੱਥੋਂ ਦੇ ਲੋਕਾਂ ਨੇ, ਇੱਥੋਂ ਦੇ ਸ਼ਹੀਦਾਂ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਸੋ ਮੈਂ ਕੁਝ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਮਿਲਦੀਆਂ ਨੇ, ਵਿੱਕੀ ਜੀ ਕਹਿ ਰਹੇ ਸੀ ਕਿ ਸਾਨੂੰ ਉਹਦੇ ਐਵੀਡੈਂਸ ਨਹੀਂ ਮਿਲਦੇ। ਉਹ ਐਵੀਡੈਂਸ ਮੈਂ ਤੁਹਾਨੂੰ ਦੇਣਾ ਚਾਹੁੰਦਾ। ਤੁਸੀਂ ਸਾਰੇ ਜਾਣਦੇ ਹੋ ਕਿ ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖਿਆ। ਇਹ ਜਿਹੜੀਆਂ ਮੈਂ ਗੱਲਾਂ ਕਰ ਰਿਹਾ, ਭਾਈ ਮਨੀ ਸਿੰਘ ਜੀ, ਉਹਨਾਂ ਦਾ ਜਨਮ ਸਥਾਨ ਬਕਾਇਦਾ ਤੌਰ ਤੇ ਕੈਂਬੋ ਲਿਖਿਆ ਗਿਆ ਹੈ। ਕੈਂਬੋਵਾਲ ਆਪਾਂ ਸਾਰੇ ਜਾਣਦੇ ਹਾਂ। ਕੈਂਬੋ ਤੇ ਲੌਂਗੋ ਦੋ ਭਰਾ ਸੀਗੇ, ਉਹਨਾਂ ਦੇ ਨਾਮ ਦੇ ਉੱਤੇ ਇਹ ਇਲਾਕੇ ਬਣੇ। ਔਰ ਬਾਬਾ ਆਲਾ ਜੀ ਨੇ ਮੋਹਰੀ ਗੱਡੀ ਔਰ ਮੋਹਰੀ ਗੱਡਣ ਤੋਂ ਬਾਅਦ ਇੱਥੋਂ ਦੇ ਦੁਲਟਾਂ ਨੇ ਅੰਦਰਲਾ ਖੂਹ ਬਣਾਇਆ ਔਰ ਉਹ ਖੂਹ ਵੀ ਅੱਜ ਉਸੇ ਤਰ੍ਹਾਂ ਮੌਜੂਦ ਹੈ, ਬੇਸ਼ੱਕ ਉਹ ਭਰਿਆ ਹੋਇਆ। ਉਹ ਸਾਰੇ ਇਸ ਗੱਲ ਦਾ ਗਵਾਹ ਨੇ। ਸਾਡਾ ਚੁੱਲ੍ਹਿਆਂ ਵਾਲਾ ਗੁਰਦੁਆਰਾ ਸਾਹਿਬ ਤੁਸੀਂ ਸਾਰੇ ਸ਼ਾਇਦ ਮੱਥਾ ਟੇਕਣ ਗਏ ਹੋਵੋ। ਉਹ ਕੀ ਹੈ? ਉਹ ਇਹ ਹੈ ਕਿ ਜਦੋਂ ਮੁਗਲਾਂ ਨੇ ਬਾਬਾ ਆਲਾ ਜੀ ਨੂੰ ਗ੍ਰਿਫਤਾਰ ਕਰ ਲਿਆ ਸੁਨਾਮ ਵਿਖੇ, ਤਾਂ ਉਸ ਵੇਲੇ ਬਾਬਾ ਆਲਾ ਜੀ ਨੇ ਜਿੰਨੀ ਵੱਡੀ ਮੂਵਮੈਂਟ ਚਲਾਈ, ਤਾਂ ਉਹ ਸਾਰੇ ਜਿਹੜਾ ਲੰਗਰ ਪਾਣੀ ਸੀਗਾ, ਉਹ ਬਾਬੇ ਚੁੱਲ੍ਹਿਆਂ ਵਾਲੇ ਜਿਹੜਾ ਜਿੱਥੇ ਗੁਰਦੁਆਰਾ ਸਾਹਿਬ ਬਣਿਆ, ਉੱਥੋਂ ਜਾਂਦਾ ਸੀ। ਸੋ ਉਹਦੀ ਵੱਡੀ ਜਿਹੜੀ ਭੂਮਿਕਾ ਹੈ ਸਾਡੇ ਇਸ ਇਲਾਕੇ ਦੀ, ਬਾਬਾ ਆਲਾ ਸਿੰਘ ਜੀ ਨੂੰ ਬਚਾਉਣ ਦੇ ਵਿੱਚ ਸਾਡੇ ਲੋਕਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਸੋ ਲੌਂਗੋ ਤੋਂ ਲੌਂਗੋਵਾਲ ਬਣਿਆ। ਔਰ ਇਸੇ ਤਰ੍ਹਾਂ ਤੁਸੀਂ ਦੇਖੋਗੇ ਕਿ ਸਾਡੇ ਬਹੁਤ ਵੱਡੇ ਸਕਾਲਰਸ, ਇਹ ਜਿਹੜੀ ਧਰਤੀ ਹੈ, ਕੱਲੇ ਸ਼ਹੀਦਾਂ ਦੀ, ਸਕਾਲਰਸ ਦੀ ਧਰਤੀ ਹੈ, ਜਿਨ੍ਹਾਂ ਨੇ ਤੁਸੀਂ ਨਾਮ ਸੁਣਿਆ ਹੋਵੇਗਾ ਗਿਆਨੀ ਗਿਆਨ ਸਿੰਘ ਜੀ, ਜਿਨ੍ਹਾਂ ਨੇ ਪੰਥ ਪ੍ਰਕਾਸ਼ ਲਿਖਿਆ, ਪੂਰੀ ਸਿੱਖ ਹਿਸਟਰੀ ਨੂੰ। ਮੈਂ ਅਰੋੜਾ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਕਿ ਉਹਨਾਂ ਦਾ ਕੋਈ ਸਥਾਨ ਨਹੀਂ ਹੈ ਅੱਜ। ਬੇਸ਼ੱਕ ਗਿਆਨੀ ਗਿਆਨ ਸਿੰਘ ਜੀ ਨੇ ਪੂਰੀ ਸਿੱਖ ਹਿਸਟਰੀ ਨੂੰ ਤੱਥਾਂ ਦੇ ਅਨੁਸਾਰ ਪੰਥ ਪ੍ਰਕਾਸ਼ ਦੇ ਰਾਹੀਂ ਹੋਰ ਬਹੁਤ ਸਾਰੀਆਂ, ਲਗਭਗ 26 ਕਿਤਾਬਾਂ ਉਹਨਾਂ ਦੀਆਂ ਜ਼ਿਕਰ ਹੈ ਕਿ ਉਹਨਾਂ ਨੇ 26 ਕਿਤਾਬਾਂ ਲਿਖੀਆਂ।
ਔਰ ਇਸ ਕਰਕੇ ਸਾਨੂੰ ਅੱਜ ਅਸੀਂ ਚਾਹੁੰਦੇ ਹਾਂ ਕਿ ਲੌਂਗੋਵਾਲ ਦਾ ਪਿੰਡ ਜਿਹੜਾ ਇਤਿਹਾਸ ਜਿਹਦਾ ਗਵਾਹ ਹੈ, ਜਦੋਂ ਅਸੀਂ ਸੰਤ ਹਰਚੰਦ ਸਿੰਘ ਜੀ ਤੱਕ ਆਉਂਦੇ ਹਾਂ, ਸੰਤ ਹਰਚੰਦ ਸਿੰਘ ਜੀ ਕਿਹਾ ਜਾਂਦਾ ਕਿ 53ਵੇਂ ਸ਼ਹੀਦ ਹੋਏ ਨੇ ਸਾਡੇ, ਜਿਨ੍ਹਾਂ ਨੇ ਪੰਜਾਬ ਦੀ ਏਕਤਾ ਦੇ ਲਈ, ਪੰਜਾਬ ਦੀ ਸਾਂਝੀਵਾਲਤਾ ਦੇ ਲਈ, ਪੰਜਾਬ ਦੇ ਭਾਈਚਾਰੇ ਲਈ ਆਪਣੀ ਜਾਨ ਕੁਰਬਾਨ ਕੀਤੀ। ਅਸੀਂ ਸਾਰੇ ਜਾਣਦੇ ਹਾਂ ਉਸ ਹਿਸਟਰੀ ਤੋਂ, ਬਹੁਤ ਤਾਜ਼ੀ ਹਿਸਟਰੀ ਹੈ। ਸੋ ਉਹ ਇਸ ਪਿੰਡ ਦੇ ਵਾਸੀ ਹੋਏ, ਇਸ ਪਿੰਡ ਦੇ ਵਿੱਚੋਂ ਉੱਠ ਕੇ ਉਹਨਾਂ ਨੇ ਬਹੁਤ ਵੱਡਾ ਮੁਕਾਮ ਪੰਜਾਬ ਦੀ ਸਿਆਸਤ ਦੇ ਵਿੱਚ ਆਪਣਾ ਬਣਾਇਆ। ਸੋ ਇਸ ਕਰਕੇ ਮੈਂ ਇਹ ਜਿਹੜੀ ਗੱਲ ਸਾਨੂੰ ਸਮਝਣ ਵਾਲੀ ਹੈ, ਜਿਹੜੀ ਮੈਂ ਫੋਕਸ ਕਰਨੀ ਚਾਹੁੰਦਾ ਔਰ ਕੈਪਟਨ ਮੰਤਰੀ ਆਪਣੇ ਦੋਸਤ, ਆਪਣੇ ਮਿੱਤਰ, ਆਪਣੇ ਭਰਾ ਦੇ ਰਾਹੀਂ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਆਓ ਆਪਾਂ ਪਿੰਡ ਦੇ ਇਸ ਇਤਿਹਾਸ ਨੂੰ ਸੰਭਾਲ ਲਈਏ, ਇਸ ਪਰੰਪਰਾ ਨੂੰ, ਇਸ ਸ਼ਹੀਦਾਂ ਦੀ ਜਿਹੜੀ ਦੇਣ ਹੈ ਇਸ ਇਲਾਕੇ ਨੂੰ, ਪੂਰੇ ਮੁਲਕ ਨੂੰ, ਪੂਰੀ ਸਿੱਖੀ ਨੂੰ, ਉਸ ਨੂੰ ਜਿੰਨੀ ਦੇਰ ਅਸੀਂ ਸੰਭਾਲਾਂਗੇ ਨਹੀਂ, ਜਿੰਨੀ ਦੇਰ ਅਸੀਂ ਉਸ ਨੂੰ ਆਇਡੈਂਟੀਫਾਈ ਨਹੀਂ ਕਰਾਂਗੇ, ਉਸ ਨੂੰ ਇੱਕ ਜਗ੍ਹਾ ਰੱਖ ਕੇ ਅਸੀਂ ਸਾਰੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਉਸ ਨੂੰ ਨਹੀਂ ਲੈ ਕੇ ਜਾਵਾਂਗੇ, ਤਾਂ ਮੈਨੂੰ ਲੱਗਦਾ ਹੈ ਕਿ ਸਾਡਾ ਇਤਿਹਾਸ ਫਿਰ ਮੈਂ ਕਹਾਂਗਾ ਕਿ ਕੋਈ ਖੋਹ ਕੇ ਲੈ ਜਾਏਗਾ। ਸੋ ਆਓ, ਅੱਜ ਮੌਕਾ ਹੈ, ਸਾਡੀ ਆਪਣੀ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਹੈ, ਉਹ ਵੀ ਇਸ ਇਲਾਕੇ ਦੇ ਵਿੱਚੋਂ ਉੱਠ ਕੇ ਵੱਡੇ ਕਲਾਕਾਰ ਬਣੇ, ਵੱਡੇ ਰਾਜਨੀਤੀਵਾਨ ਬਣੇ ਔਰ ਪੰਜਾਬ ਦੇ ਮੁੱਖ ਮੰਤਰੀ ਬਣੇ। ਔਰ ਜ਼ਰੂਰ ਸਾਡੀ ਬੇਨਤੀ ਹੈ ਪੂਰੀ ਕੈਬਨਿਟ ਔਰ ਪੰਜਾਬ ਸਰਕਾਰ ਨੂੰ ਕਿ ਆਪਾਂ ਲੌਂਗੋਵਾਲ ਦੇ ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਕ ਵੱਡੀ ਯਾਦਗਾਰ ਬਣਾਈਏ, ਤਾਂ ਕਿ ਪੰਜਾਬ ਦਾ ਔਰ ਲੌਂਗੋਵਾਲ ਦਾ ਜਿਹੜਾ ਇਤਿਹਾਸ ਹੈ, ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਸਾਹਮਣੇ ਉਹਨਾਂ ਨੂੰ ਅਸੀਂ ਸੇਫ ਤਰੀਕੇ ਨਾਲ ਪਹੁੰਚਾ ਸਕੀਏ। ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਮੈਂ ਇੰਨਾ ਕਹਿ ਕੇ ਖਿਮਾ ਦਾ ਜਾਚਕ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇੱਕ ਵਾਰ ਫੇਰ ਵਿੱਕੀ ਜੀ ਦਾ, ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤੁਹਾਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਡਾਕਟਰ ਭੀਮਿੰਦਰ ਜੀ ਦਾ। ਬਹੁਤ ਘੱਟ ਸਮੇਂ ਦੇ ਵਿੱਚ ਇਤਿਹਾਸ ਦੀਆਂ ਬਹੁਤ ਸਾਰੀਆਂ ਨਵੀਆਂ ਜਾਣਕਾਰੀਆਂ ਦਿੱਤੀਆਂ ਨੇ, ਕਿਉਂਕਿ ਹੁਣ ਆਪਣੇ ਕੋਲ ਸਮਾਂ ਬਹੁਤ ਘੱਟ ਹੈ। ਮੰਤਰੀ ਸਾਹਿਬ ਨੇ ਕਿਸੇ ਭੋਗ ਤੇ ਜਾਣਾ। ਆਪਾਂ ਨੇ ਸਿਰਫ ਇੱਕ ਸਨਮਾਨ ਕਰਨੇ ਨੇ ਤੇ 15 ਜਾਂ 20 ਮਿੰਟ ਦਾ ਹੀ ਆਪਣਾ ਅਗਲਾ ਜਿਹੜਾ ਪ੍ਰੋਗਰਾਮ ਹੈ। ਤੇ ਸਾਨੂੰ ਜਸਪ੍ਰੀਤ ਸਿੰਘ USA ਤੋਂ ਉਹਨਾਂ ਨੇ ਸਾਨੂੰ 11,000 ਰੁਪਏ ਦੀ ਸਹਾਇਤਾ ਭੇਜੀ ਹੈ ਮਸ਼ੀਨਾਂ ਦੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੰਗਰਾਮੀ ਕਲਾ ਕੇਂਦਰ ਨੇ 21,000 ਰੁਪਏ ਦੀ ਸਹਾਇਤਾ ਭੇਜੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਰਾਸ ਫਾਊਂਡੇਸ਼ਨ ਵੱਲੋਂ ਲੰਗਰ ਤੇ ਤਿੰਨ ਮਸ਼ੀਨਾਂ ਤੇ ਇੱਕ ਇਨਵਰਟਰ ਲਵਾਇਆ ਗਿਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਾਲੀ ਸੰਸਥਾ ਵੱਲੋਂ ਇੱਕ ਟੀਚਰ ਦੀ ਤਨਖਾਹ ਲਗਾਤਾਰ ਦਿੱਤੀ ਜਾਂਦੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਵਨ ਰੋਜ਼ ਮੇਕ ਵਾਟਰ ਫਾਊਂਡੇਸ਼ਨ ਵੱਲੋਂ ਸਾਨੂੰ ਇੱਕ EMPLOYEE ਦੀ ਤਨਖਾਹ ਦਿੱਤੀ ਜਾਂਦੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਯਾਦਗਾਰ ਬਣਾ।
ਬਹੁਤ ਸਾਰੇ ਹੋਰ ਸਾਡੇ ਮਿੱਤਰ ਨੇ ਜਿਨ੍ਹਾਂ ਨੇ 2000, 3000 ਸਾਨੂੰ ਇਹ ਕਾਰਜ ਸਾਡਾ ਲਗਾਤਾਰ, ਕਿਉਂਕਿ ਇਹ ਸਾਡਾ ਜਿਹੜਾ ਮੰਥਲੀ ਖਰਚਾ ਹੈ, 35 ਤੋਂ 40 ਹਜ਼ਾਰ ਰੁਪਇਆ ਸੰਸਥਾ ਦਾ ਮੰਥਲੀ ਖਰਚਾ ਹੈ, ਜਿਹੜਾ ਬਿਨਾਂ ਸਰਕਾਰੀ ਅੱਜ ਤੱਕ ਸਾਨੂੰ ਕੋਈ ਵੀ ਮਦਦ ਨਹੀਂ ਮਿਲੀ। ਅਸੀਂ ਆਪਣੇ ਜਿਹੜੇ ਲੋਕਾਂ ਦੇ ਸਹਿਯੋਗ ਨਾਲ ਚਲਾ ਰਹੇ ਹਾਂ ਸੰਸਥਾ। ਅਸੀਂ ਆਸ ਕਰਦੇ ਹਾਂ ਵੀ ਇਹਨਾਂ ਲੜਕੀਆਂ ਨੂੰ ਅਸੀਂ ਆਧੁਨਿਕ ਮਸ਼ੀਨਾਂ, ਕਿਉਂਕਿ ਸਾਡੇ ਕੋਲ ਜਿਹੜੇ ਕੰਪਿਊਟਰ ਨੇ 20 ਲੱਗੇ ਹੋਏ ਨੇ, ਉਹ ਪੁਰਾਣੇ ਹੋ ਚੁੱਕੇ ਨੇ। ਅਸੀਂ ਇਹਨਾਂ ਤੋਂ ਮੰਗ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਕੋਈ ਨਵੇਂ ਕੰਪਿਊਟਰ ਲਵਾਏ ਜਾਣ ਜਾਂ ਸਾਨੂੰ ਕੰਪਿਊਟਰਾਈਜ਼ ਮਸ਼ੀਨਾਂ, ਕਿਉਂਕਿ ਸਾਡੀਆਂ ਬੱਚੀਆਂ ਨੂੰ ਅਸੀਂ ਸਮੇਂ ਦੇ ਪੱਧਰ ਦਾ ਹਾਣੀ ਕਰ ਸਕੀਏ। ਸਾਡੀਆਂ ਬਹੁਤ ਸਾਰੀਆਂ ਬੱਚੀਆਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ 1 ਲੱਖ ਰੁਪਏ ਮਹੀਨਾ ਵੀ ਕਮਾਉਂਦੀਆਂ ਨੇ। ਪਿਛਲਾ ਸਾਡਾ ਬੈਚ, ਗੁਰਮੀਤ ਫੌਜੀ ਜੀ ਬੈਠੇ ਨੇ, ਉਹਨਾਂ ਦੇ ਮੁਹੱਲੇ ਚੋਂ, ਜੋਗੀਆਂ ਦਾ ਮੁਹੱਲਾ ਆਪਾਂ ਕਹਿੰਦੇ ਆ, ਉਹ ਚੋਂ 18 ਬੱਚੀਆਂ ਨੂੰ ਟ੍ਰੇਨ ਕੀਤਾ ਹੈ, ਜਿਹੜੀਆਂ ਅੱਜ ਜਿਨ੍ਹਾਂ ਨੇ ਬਗਲੀਆਂ ਛੱਡਤੀਆਂ ਤੇ ਮਸ਼ੀਨਾਂ ਚਲਾ ਕੇ ਉਹ 500 ਰੁਪਇਆ, 700 ਰੁਪਇਆ ਪਰ ਡੇ ਕਮਾ ਰਹੀਆਂ ਨੇ। ਸੰਸਥਾ ਦਾ ਲਗਾਤਾਰ ਉਪਰਾਲਾ ਹੈ ਤੇ ਉਹ ਉਪਰਾਲਾ ਸਾਰੇ ਲੋਕਾਂ ਦੇ ਸਹਿਯੋਗ ਨਾਲ ਹੀ ਹੈ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਉਹ ਆਪਣੇ ਵਿਚਾਰ ਰੱਖਣਗੇ ਤੇ ਉਸ ਤੋਂ ਬਾਅਦ ਆਪਾਂ ਨੇ ਮਸ਼ੀਨਾਂ ਦੇਣੀਆਂ ਤੇ ਸਨਮਾਨ ਦੇਣਾ ਸੀ। ਇੰਨਾ ਹੀ ਤੁਹਾਡਾ ਸਮਾਂ ਲਵਾਂਗੇ ਤੇ ਕਿਉਂਕਿ ਆਪਾਂ ਨੇ ਤਾੜੀਆਂ ਨਾਲ ਸਵਾਗਤ ਕਰਨਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ।